ਬਹੁਤ ਖੁਸ਼ੀ ਦਾ ਸਮਾਂ ਤਲਵਾੜਾ ਸ਼ਹਿਰ ਵਾਸੀਆਂ ਲਈ। ਤਲਵਾੜਾ ਸ਼ਹਿਰ ਵਾਸੀਆਂ ਦੀ ਜਿਹੜੀ ਟੀਮ ਹੈ, ਉਹਨਾਂ ਦੇ ਵਾਸਤੇ ਅੱਜ ਨਗਰ ਕੌਂਸਲ ਦੇ ਪ੍ਰਧਾਨ ਦੀ ਔਰ ਮੀਤ ਪ੍ਰਧਾਨ ਦੀ ਚੋਣ ਜਿਹੜੀ ਹੋ- ਹੋਣੀ ਸੀਗੀ ਔਰ ਉਹਦੇ ਵਿੱਚ ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਤੇ ਸਮੂਹ ਕੌਂਸਲਰਾਂ ਨੇ ਆਪਣੀ ਵੋਟ ਦੇ ਜ਼ਰੀਏ ਚੁਣਿਆ। ਔਰ ਮੈਂ ਧੰਨਵਾਦ ਕਰਦਾ ਤੇ ਆਪਣੇ ਆਮ ਆਦਮੀ ਪਾਰਟੀ ਦੇ ਕੌਂਸਲਰ ਸਾਹਿਬਾਨ ਦਾ ਔਰ ਸਾਡੇ ਬੀਜੇਪੀ ਦੇ ਕੌਂਸਲਰ ਸਾਹਿਬਾਨ ਦਾ ਵੀ, ਜਿਨ੍ਹਾਂ ਨੇ ਸਾਨੂੰ ਅੱਜ ਇੱਥੇ ਸਮਰਥਨ ਦਿੱਤਾ। ਔਰ ਸਰਬਸੰਮਤੀ ਦੇ ਨਾਲ ਮੀਤ ਪ੍ਰਧਾਨ ਦੀ ਚੋਣ ਹੋਈ ਹੈ ਔਰ ਪ੍ਰਧਾਨ ਦੀ ਚੋਣ ਦੇ ਵਿੱਚ ਜਿਹੜੀਆਂ ਅੱਠ ਵੋਟਾਂ ਨੇ, ਉਹ ਸਾਡੇ ਪ੍ਰਧਾਨ ਜੀ ਹਰਸ਼ ਕੁਮਾਰ ਆਸ਼ੂ ਅਰੋੜਾ ਜੀ ਨੂੰ ਮਿਲੀਆਂ ਨੇ ਔਰ ਸਰਬਸੰਮਤੀ ਦੇ ਨਾਲ ਅੰਕੂ ਸੂਦ ਨੂੰ ਜਿਹੜਾ ਇਹ ਮੀਤ ਪ੍ਰਧਾਨ ਸਮੂਹ ਕੌਂਸਲਰਾਂ ਵੱਲੋਂ ਜਿਹੜਾ ਚੁਣਿਆ ਗਿਆ ਹੈ। ਔਰ ਮੈਂ ਤਲਵਾੜਾ ਸ਼ਹਿਰ ਵਾਸੀਆਂ ਦਾ ਜਿੱਥੇ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਆਮ ਘਰਾਂ ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ ਇਸ ਵਾਰ ਮੌਕਾ ਦਿੱਤਾ ਸੀਗਾ ਨਗਰ ਕੌਂਸਲ ਦੀ ਚੋਣ ਲੜਨ ਦਾ, ਸ਼ਹਿਰ ਦੀ ਸੇਵਾ ਕਰਨ ਦਾ। ਔਰ ਅਸੀਂ ਯਕੀਨ ਦਿਵਾਉਂਦੇ ਹਾਂ ਸ਼ਹਿਰ ਵਾਸੀਆਂ ਨੂੰ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਬਹੁਤ ਕੰਮ ਕੀਤੇ ਨੇ ਸ਼ਹਿਰ ਵਾਸਤੇ ਔਰ ਆ ਜਿਹੜਾ ਸਮਾਂ ਤੁਸੀਂ ਸਾਨੂੰ ਦਿੱਤਾ ਆ, ਇਹਦੇ ਵਿੱਚ ਵੀ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਸੋਚਿਆ ਜਾਊਗਾ, ਸ਼ਹਿਰ ਦੀ ਤਰੱਕੀ ਕਰਾਵਾਂਗੇ। ਜਿਹੜੇ ਕੰਮ ਪਿਛਲੀਆਂ ਸਰਕਾਰਾਂ ਲੰਬੇ ਸਮੇਂ ਤੋਂ ਨਹੀਂ ਕਰ ਸਕੇ, ਉਹ ਅਸੀਂ ਸ਼ਹਿਰ ਦੀ ਤਰੱਕੀ ਵਾਸਤੇ ਕਰਾਂਗੇ। ਸਾਡਾ।